ਕੁਝ ਦਿਨ ਪਹਿਲਾਂ ਮਾਂ ਤੇ ਅੱਜ Khan Saab ਜੋ ਹੈ ਆਪਣੇ ਪਿਤਾ ਤੋਂ ਵਿਛੋੜਾ ਪਾ ਚੁੱਕੇ ਨੇ। ਮਾਂ ਤੇ ਬਾਪ ਦੋਨੋਂ ਦੁਨੀਆ ਤੋਂ ਰੁਖਸਤ ਹੋ ਗਏ ਨੇ। ਕੁਝ ਦਿਨ ਪਹਿਲਾਂ Khan Saab ਦੇ ਮਾਮਾ ਜੀ ਦੇ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਕਿਸ ਕਦਰ ਉਹਨਾਂ ਦੀ ਵੱਡੀ ਭੈਣ ਉਹਨਾਂ ਲਈ ਮਾਵਾਂ ਵਰਗੀ ਸੀ ਤੇ ਹੁਣ ਜੋ ਉਹਨਾਂ ਦੇ ਜੀਜਾ ਜੀ ਵੀ ਹੈ, ਉਹ ਵੀ ਦੁਨੀਆ ਨੂੰ ਛੱਡ ਚੁੱਕੇ ਨੇ, ਅਲਵਿਦਾ ਆਖ ਚੁੱਕੇ ਨੇ। ਮਾਮਾ ਜੀ, ਬਹੁਤ ਹੀ ਦੁੱਖ ਦਾ ਸਮਾਂ ਹੈ, ਬਹੁਤ ਹੀ ਦੁੱਖ ਦੀ ਘੜੀ ਹੈ, ਪਰ ਇੱਕਦਮ ਵਿਛੋੜਾ ਪੈ ਜਾਣਾ ਬਹੁਤ ਵੱਡਾ ਘਾਟਾ ਹੈ ਪਰਿਵਾਰ ਲਈ।
ਪੁੱਤਰ, ਸਾਨੂੰ ਕੋਈ ਸਮਝ ਨਹੀਂ ਲੱਗਦੀ ਅਸੀਂ ਕੀ ਕਰੀਏ। ਸਾਡਾ ਕੋਈ ਦਿਮਾਗ ਕੰਮ ਕਰਨੋਂ ਹਟਿਆ ਕੱਲ੍ਹ ਦਾ। ਸਾਨੂੰ ਸਮਝ ਨਹੀਂ ਕੋਈ ਲੱਗ ਰਹੀ ਵੀ ਕੀ ਕਰੀਏ।
ਲਾਸਟ ਸਮੇਂ ਦੇ ਵਿੱਚ ਅੰਕਲ ਜੀ ਕੋਈ ਗੱਲ ਹੁੰਦੀ ਸੀ ਅੰਕਲ ਜੀ ਦੇ ਨਾਲ? ਕਿਉਂਕਿ ਬਹੁਤ ਹੀ ਦੁਖੀ ਸੀ, ਬਹੁਤ ਹੀ ਜਿਹੜੀਆਂ ਤਸਵੀਰਾਂ ਅਸੀਂ ਦੇਖੀਆਂ, ਬਹੁਤ ਭਾਵੁਕ ਸੀਗੇ ਉਹ ਇਸ ਸਮੇਂ ਦੇ ਵਿੱਚ।
ਮੈਨੂੰ ਪਰਸੋਂ ਚੌਥ ਸ਼ਾਮ ਨੂੰ ਸਿੱਧਵਾਂ ਦੋਨਾ ਮੇਰਾ ਪਿੰਡ ਆ ਜੀ, ਉੱਥੇ ਮੈਂ ਆਪਣੀ ਸ਼ੌਪ 'ਤੇ ਸੀਗਾ ਅਤੇ ਉਹ ਸ਼ਾਮ ਨੂੰ ਦਵਾਈ ਲੈਣ ਗਏ ਆ। ਦਵਾਈ ਲੈਣ ਗਏ ਆ ਅਤੇ ਜਦੋਂ ਉਹਨਾਂ ਦਾ ਮੈਨੂੰ ਬਾਹਰ ਦੱਸਿਆ ਵੀ ਤੁਹਾਡਾ ਭਾਈਆ ਆਇਆ, ਪਿੰਡਾਂ 'ਚ ਭਾਈਆ ਕਹਿੰਦੇ ਪਰ ਉਹਨਾਂ ਨੂੰ। ਹਾਂਜੀ, ਮੈਂ ਕਿਹਾ ਕੋਈ ਨਹੀਂ, ਭਾਈਆ ਦਾ ਪਤਾ ਕਰ ਲੈਂਦੇ। ਮੈਂ ਜਦੋਂ ਗਿਆ ਡਾਕਟਰ ਸਾਹਿਬ ਦੀ ਦੁਕਾਨੇ ਅਤੇ ਉਹਨਾਂ ਨੇ ਉਹਨਾਂ ਦੇ ਗਲੂਕੋਜ਼, ਮੈਂ ਕਿਹਾ ਡਾਕਟਰ ਸਾਹਿਬ ਗਲੂਕੋਜ਼ ਕਾਹਤੋਂ ਲਾ ਤਾ? ਕਹਿੰਦੇ ਇਹਨਾਂ ਦਾ BP ਬਹੁਤ ਵਧਿਆ। ਮੈਂ ਕਿਹਾ ਕੋਈ ਹੋਰ ਦੇ ਦਿੰਦੇ, ਤੁਸੀਂ ਗਲੂਕੋਜ਼ ਲਾ ਤਾ। ਸੌਰੀ। ਉਹ ਕਹਿੰਦੇ ਜੀ ਇਹ ਜ਼ਰੂਰੀ ਸੀ, ਇਨਫੈਕਸ਼ਨ ਬਹੁਤ ਜ਼ਿਆਦਾ ਹੋਈ ਸੀ। ਚਲੋ ਮੈਂ ਠੀਕ ਆ ਜੀ, ਮੈਂ ਕਿਹਾ ਚਲੋ। ਅਸੀਂ ਅੱਧਾ ਘੰਟਾ ਬੈਠੇ ਰਹੇ, ਮੈਂ ਲਾਗੇ ਉਹਨਾਂ ਦੇ ਬੈਠਾ ਰਿਹਾ, ਗੱਲਾਂ ਬਾਤਾਂ ਕਰਦਾ ਰਿਹਾ। ਮੈਂ ਡਾਕਟਰ ਨੂੰ ਕੋਸ਼ਿਸ਼ ਕੀਤੀ ਕਹਿਣ ਦੀ, ਮੈਨੂੰ ਕਹਿੰਦਾ ਕਹੀਂ ਨਾ, ਕਹਿੰਦਾ ਕਹੀਂ ਨਾ ਤੂੰ ਡਾਕਟਰ ਨੂੰ, ਡਾਕਟਰ ਜੋ ਕਰਦਾ ਸਹੀ ਕਰਦਾ। ਮੈਂ ਕਿਹਾ ਚਲੋ ਠੀਕ ਆ ਜੀ। ਅੱਛਾ, ਅਸੀਂ ਦੁਕਾਨ ਤੋਂ ਬਾਹਰ ਨਿਕਲੇ ਡਾਕਟਰ ਦੀ ਤੋਂ ਅਤੇ ਉਹ ਗੱਡੀ 'ਚ ਬਹਿਣ ਲੱਗੇ ਤਾਂ ਮੈਂ ਆਪਣੀ ਸ਼ੋਪ ਮੂਹਰੇ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਭਾਜੀ ਭਈ ਸਾਨੂੰ ਨਾ ਤੁਹਾਡੀ ਲੋੜ ਬਹੁਤ ਆ। ਮੈਂ ਕਿਹਾ ਅੱਗੇ ਮੇਰੀ ਮਾਂ ਚਲੀ ਗਈ, ਹੁਣ ਸਾਨੂੰ ਤੁਹਾਡੀ ਲੋੜ ਆ। ਅਤੇ ਉਹਨਾਂ ਨੇ ਵੀ ਮੂਹਰੇ ਬੋਲੇ ਨਹੀਂ, ਤਾਂ ਅੱਖਾਂ ਭਰ ਕੇ ਉਹ ਗੱਡੀ 'ਚ ਬਹਿ ਗਏ ਅਤੇ ਮੈਂ ਆਪਣੀ ਸ਼ੋਪ 'ਤੇ ਚਲੇ ਗਏ। ਆਹ ਲਾਸਟ ਦੀ ਗੱਲ ਹੈ, ਮੁੜ ਕੇ ਕੋਈ ਗੱਲ ਨਹੀਂ ਹੋਈ ਜੀ। ਅਤੇ ਮੁੜ ਕੇ ਕੱਲ੍ਹ ਜਦੋਂ 1, 1:15 ਮੈਨੂੰ ਫੋਨ ਆਇਆ, ਲੜਕੇ ਮੇਰੇ ਨੇ ਫੋਨ ਕੀਤਾ, ਕਹਿੰਦਾ ਡੈਡੀ ਜੀ ਤੁਹਾਨੂੰ ਕੁਛ ਪਤਾ ਲੱਗਾ? ਮੈਂ ਕਿਹਾ ਨਹੀਂ ਪੁੱਤ। ਮੈਂ ਕਿਹਾ ਠੀਕ ਆ? ਉਹ ਕਹਿੰਦਾ ਤੁਸੀਂ ਠੀਕ ਆ? ਮੈਂ ਕਿਹਾ ਜੀ ਮੈਂ ਠੀਕ ਆ। ਪੁੱਤ ਗੱਲ ਦੱਸ ਕੀ ਆ, ਮੈਨੂੰ ਖੁੱਲ੍ਹ ਕੇ ਦੱਸ ਕੀ ਗੱਲ ਆ। ਕਹਿੰਦਾ ਫੁੱਫੜ ਜੀ ਦੁਨੀਆ ਉਹਨਾਂ ਦੀ ਡੈਥ ਹੋ ਗਈ ਆ। ਮੈਡਮ ਮੈਂ ਕਪੂਰਥਲੇ ਸੀ, ਮੈਨੂੰ ਕੋਈ ਪਤਾ ਨਹੀਂ ਲੱਗਾ, ਮੇਰੇ ਦੋਸਤ ਨਾਲ ਸੀ, ਮੈਨੂੰ ਨਹੀਂ ਪਤਾ ਲੱਗਾ ਉਹ ਮੈਨੂੰ ਕਿੱਦਾਂ ਲੈ ਕੇ ਆਇਆ। ਮੈਨੂੰ ਇੱਕਦਮ ਮੈਂ ਸ਼ਾਰਟ ਹੋ ਗਿਆ, ਮੈਂ ਮਰੀਜ਼ ਬੰਦਾ, ਮੈਂ ਠੀਕ ਹੈ ਜੀ। ਤੇ ਬਸ ਕੱਲ੍ਹ ਤਾਂ ਇਹੀ ਸੋਚੀ ਜਾਂਦੇ ਵੀ ਬਣਿਆ ਕੀ ਹੈ ਇਹ ਭਾਣਾ ਕੀ ਰੱਬ ਨੇ।
ਅੰਕਲ ਜੀ, ਜੋ ਲੋਕੀ ਹੈ ਸਾਰੇ ਆਸ-ਪਾਸ ਦੇ ਰਹਿਣ ਵਾਲੇ, ਉਹ ਸਾਰੇ ਦੱਸ ਰਹੇ ਨੇ ਕਿ ਆਪਣੇ ਜੀਵਨ ਸਾਥੀ ਨਾਲ ਇਸ ਕਦਰ ਪਿਆਰ ਸੀ, ਖੁਦ ਹੀ ਆਂਟੀ ਦੀ ਸਾਂਭ ਸੰਭਾਲ ਕਰਦੇ ਸੀ, ਵਾਲ ਤੱਕ ਖੁਦ ਬਣਾਉਂਦੇ ਸੀਗੇ, ਉਹਨਾਂ ਦਾ ਬਹੁਤ ਹੀ ਖਿਆਲ ਰੱਖਦੇ ਸੀ, ਫਿਰ ਉਹ ਸਦਮਾ ਹੀ ਨਹੀਂ ਬਰਦਾਸ਼ਤ ਕਰ ਪਾਏ।
ਹਾਂਜੀ, ਸਾਡਾ ਵੀ ਇਹੀ ਆ ਜੀ, ਉਹ ਬਰਦਾਸ਼ਤ ਨਹੀਂ ਕਰ ਸਕੇ। ਉਹਨਾਂ ਦਾ ਕਿਹੜਾ ਦੁੱਖ ਸੀ ਨਾ, ਉਹ ਬਰਦਾਸ਼ਤ ਨਹੀਂ ਕਰ ਸਕੇ। ਹਰੇਕ ਟਾਈਮ ਜੇ ਮੈਂ ਉਹਨਾਂ ਨੂੰ ਫੋਨ ਕਰਨਾ ਵੀ ਤੁਸੀਂ ਆ ਕੇ ਮੈਨੂੰ ਮਿਲ ਜਾਓ, ਉਹਨਾਂ ਨੇ ਦੋਨਾਂ ਨੇ ਹੀ ਆਉਣਾ। ਜੇ ਮੈਂ ਕਹਿਣਾ ਭੈਣ ਜੀ ਨੂੰ ਇੱਕ ਦੋ ਦਿਨ ਰਹਿਣ ਦਿਓ ਤੇ ਤੁਸੀਂ ਵੀ ਰਹਿ ਲਓ, ਕਹਿਣਾ ਕਾਲੇ ਮੈਂ ਚੱਲ ਜਾਣਾ, ਮੈਂ ਮੁੜ ਕੇ ਆ ਜਾਊਂਗਾ, ਤੁਸੀਂ ਰੱਖ ਲਓ, ਹੈ ਨਾ, ਸਾਡੇ ਕੋਲ ਰਹਿਣਾ। ਮੈਂ ਫਿਰ ਸ਼ਾਮ ਨੂੰ ਫੋਨ ਕਰਕੇ ਜਾਂ ਮੈਂ ਆਣ ਕੇ ਲੈ ਜਾਣਾ, ਆ ਜਾਓ ਤੁਸੀਂ ਉੱਥੇ ਆਓ ਜੀ। ਤੇ ਬਹੁਤ ਜ਼ਿਆਦਾ ਸੀਗਾ ਜੀ ਸਾਡੇ ਭਾਜੀ ਦਾ, ਇੱਦਾਂ ਦਾ ਸੀਗਾ ਵੀ ਕੋਈ ਰੱਬ ਨੂੰ ਪਤਾ ਵੀ ਇਹਨਾਂ ਦਾ ਕਿੱਦਾਂ ਦਾ ਆਪਸ ਵਿੱਚ ਸੀਗਾ। ਅਸੀਂ ਇੰਨਾ ਕਿਸੇ ਤੀਵੀਂ ਆਦਮੀ ਦਾ ਦੇਖਿਆ ਨਹੀਂ ਜਿੰਨਾ ਸਾਡਾ ਭਾਜੀ ਔਰ ਭੈਣ ਦਾ ਸੀ। ਉਹਨਾਂ ਕੋਲ ਨਹੀਂ ਵਿਛੋੜਾ ਨਹੀਂ ਝੱਲ ਹੋਇਆ ਜੀ। ਮੈਂ ਤਾਂ ਇਹੀ, ਹਾਂਜੀ।
ਤਾਂ ਬਿਲਕੁਲ ਪਰਿਵਾਰ ਇਸ ਵੇਲੇ ਬਹੁਤ ਦੁੱਖ ਦੇ ਵਿੱਚ ਹੈ, ਬੋਲਣ ਲਈ ਸ਼ਬਦ ਨਹੀਂ ਹੈ, ਕਿਉਂਕਿ ਇੱਕਦਮ ਇੰਨਾ ਵੱਡਾ ਘਾਟਾ, ਪਹਿਲਾਂ ਭੈਣ ਤੇ ਫਿਰ ਜੀਜਾ ਦੁਨੀਆ ਤੋਂ ਚਲੇ ਗਏ ਨੇ ਤੇ ਇਸ ਵੇਲੇ ਬਹੁਤ ਭਾਵੁਕ ਨੇ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ, ਪੰਡਾਲ ਦੋਨਾ।